ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ ਵੀਰੇ, ਤੁਹਾਨੂੰ ਹੁਣ ਇੱਕ ਆਪਾਂ ਗੋਪੀ one ਦੀ ਕੱਟੀ ਦੇਖੋ ਜੀ, ਗੋਪੀ one ਦੀ ਕੱਟੀ ਹੈ ਤੇ ਬਹੁਤ ਸੋਹਣੀ ਕੱਟੀ ਹੈ। ਸਿਰਫ ਏਜ ਇਹਦੀ ਹੈਗੀ ਆ ਵੀਰੇ 4 ਮਹੀਨੇ ਦੀ ਏਜ ਆ, ਬੜੀ ਬੜੀ 4 ਮਹੀਨੇ ਦੀ ਉਮਰ ਹੈ। ਤੇ ਥੋੜ੍ਹੀ ਜਿਹੀ ਚਿੱਟੀ ਪੂੰਛ ਹੈ ਮਾਮੂਲੀ ਜਿਹੀ। ਤੇ ਨਾਲ ਆਪਾਂ ਵੀਰੇ ਨੇ ਪਾਊਡਰ ਪਵਾਇਆ ਹੈਗਾ CRH, ਤੁਸੀਂ ਦੇਖ ਸਕਦੇ ਹੋ ਡੇਲੀ ਪਾਉਣੇ ਆਪਾਂ। ਤੇ ਨਾਲ ਪਾਉਣੇ ਤਾਰਾ ਦੀ ਫੀਡ ਵੀਰੇ, ਨਾਲ ਪਾਉਣੇ ਆ ਐਮੀਰੋਨ ਕਾਮੇਟ। ਹੁਣ ਵੀਰੇ ਠੰਡ ਤੇ ਜਾ ਕੇ ਨਾ ਆਪਣੇ ਕਟਰੂ ਡਾਊਨ ਹੋ ਜਾਂਦੇ ਨੇ, ਤੇ ਉਹਨਾਂ ਨੂੰ ਆਪਾਂ ਵੀਰੇ ਠੰਡ ਚੋਂ ਕਟਰੂ ਨੂੰ ਬਚਾਉਣ ਦੇ ਲਈ ਤੇ ਉਹਨਾਂ ਦੀ ਗਰੋਥ ਲਈ, ਤਾਂ ਜੋ ਕੱਟੀਆਂ ਕੁੱਟੀਆਂ ਨੇ ਤੁਸੀਂ ਮੰਨ ਲਓ ਵੀ ਆਪਣੀਆਂ 1.5 ਸਾਲ ਦੇ ਗੱਭਣ ਹੋ ਜਾਣ, ਉਹਨਾਂ ਨੂੰ ਪਾਉਣੇ ਆ ਤਾਰਾ ਫੀਡ, CRH powder ਤੇ ਨਾਲ ਐਮੀਰੋਨ ਤੇ ਕਾਮੇਟ। ਕਾਮੇਟ ਆਪਾਂ ਵੀਰੇ ਇੱਕ ਟਾਈਮ ਲੈਣੀ ਆ 20 ml। ਆਪਾਂ ਜਿਹੜੀ ਐਮੀਰੋਨ ਆ ਵੀਰੇ, ਉਹ ਪਾਉਣੀ ਆਪਾਂ ਨੇ 15 ml ਸ਼ਾਮ ਨੂੰ ਇੱਕ ਟਾਈਮ ਆ। ਫੀਡ ਆਪਾਂ ਤੇ ਪਾਊਡਰ ਇਕੱਠੇ ਮਿਕਸ ਕਰਕੇ ਪਾਉਣੇ ਨੇ। ਹੁਣ ਦਿਖਾ ਦਈਏ 4026 ਦੀ ਵੱਛੀ, ਆਪਾਂ ਇਹਦੀ ਏਜ ਕਰਨਾ ਹੈ ਅੱਜ। ਤੇ ਇਹਦੀ ਉਮਰ ਹੈਗੀ ਆ 9 ਮਹੀਨੇ ਦੀ, 9 ਮਹੀਨੇ, 10 ਮਹੀਨੇ ਦੀ ਆ।
ਇਹ ਜਨਵਰੀ ਚ ਸੂਈ ਸੀ, ਸਾਲ ਦੀ ਹੋਈ ਹੈ।
ਸਾਲ ਭਰ ਦੀ ਹੋਈ ਵੀਰੇ, ਇੱਕ ਸਾਲ ਦੀ ਹੋ ਗਈ। ਤੇ ਮਾੜੀ ਜਿਹੀ ਬਿਮਾਰ ਹੋ ਗਈ ਤਾਂ ਉਹਦੀ ਲੱਛੀ ਲੱਗਦੀ ਆਪਾਂ ਨੂੰ। ਤੇ ਅੰਦਰੋਂ ਪਰ ਪਾਊਡਰ ਵਧੀਆ CRH powder ਪਵਾ ਕੇ ਇਹਨੂੰ ਕਾਮੇਟ, ਐਮੀਰੋਨ ਤੇ ਫੀਡ ਪਾ ਕੇ ਤਿਆਰ ਕੀਤੀ ਆ ਤੇ ਵਧੀਆ ਹੋ ਗਈ ਥੋੜ੍ਹੀ। ਹੁਣ ਇਹ ਬਾਈ ਮਿਸਤਰੀ ਲੱਗੇ ਹੋਣ ਕਰਕੇ ਉਲਝੇ ਹੋਏ ਨੇ, ਤਾਂ ਕਰਕੇ ਥੋੜ੍ਹੀ ਕੇਅਰ ਘੱਟ ਹੋਈ ਹੈ। ਤੇ ਹੁਣ ਆਪਾਂ ਇਹਦੇ ਇਹ ਕਰਨਾ ਹੈ 40 116 ਦੀ, ਜੋ ਡੈਨਮਾਰਕ ਦਾ ਬੁੱਲ ਆ ਵੀਰੇ ਸਾਈਜ਼ ਦਾ 40 116, ਉਹਦੀ ਆਪਾਂ ਇਹਦੇ ਹੁਣ ਇਹ ਕਰਨ ਲੱਗੇ ਆਂਗੇ। ਤੇ ਬਹੁਤ ਸੋਹਣਾ ਉਹਦੀਆਂ ਵੱਛੀਆਂ ਬਹੁਤ ਘੈਂਟ ਆ ਰਹੀਆਂ ਨੇ। ਤੇ ਬਾਕੀ 40 4 26 ਦੀਆਂ ਵੀਰੇ ਵੱਛੀਆਂ ਵੀ ਘੈਂਟ ਆ ਰਹੀਆਂ ਨੇ ਤੇ ਸਿੰਗ ਵੀ ਨਹੀਂ ਆ ਰਹੇ ਉਹਨਾਂ ਵੱਛੀਆਂ ਦੇ। ਵੱਧ ਤੋਂ ਵੱਧ ਉਹ ਸੀਮਨ ਮੰਗਵਾਓ ਤੇ ਥੋੜ੍ਹਾ ਜਿਹਾ ਵੀਰੇ ਕੋਸਟਲੀ ਤਾਂ ਹੁੰਦਾ ਵਧੀਆ। ਤੇ ਆਹ ਗੋਪੀ ਦੀ ਵੀਰੇ, ਠੀਕ ਹੈ ਜੀ। ਇਹ ਵੀਰੇ ਕੱਟੀਆਂ ਵੱਛੀਆਂ ਪਾਲਣ ਲਈ ਆਪਾਂ ਡੇਲੀ ਐਮੀਰੋਨ ਪਿਆਓ ਤੁਸੀਂ। ਐਮੀਰੋਨ ਵੀਰੇ ਡੇਲੀ, ਜੇ ਵੱਡੇ ਪਸ਼ੂ ਨੂੰ ਆਪਾਂ ਗਾਵਾਂ ਨੂੰ, ਜਿਹੜੀ ਗਾਵਾਂ ਬੈਠ ਜਾਂਦੀਆਂ ਨੇ, ਖੜ੍ਹੀਆਂ ਨਹੀਂ ਹੋ ਰਹੀਆਂ, ਕਮਜ਼ੋਰੀ ਹੈ ਜਿਹਨਾਂ ਗਾਵਾਂ ਨੂੰ, ਇਹਨੂੰ ਡੇਲੀ ਵੀਰੇ ਐਮੀਰੋਨ 50 ml ਦੇ ਦਿਓ ਲਗਾਤਾਰ 10 ਦਿਨ। ਨਾਲ ਵੀਰੇ ਗੁੜ ਕਿਲੋ ਕਿਲੋ ਉਹਦੇ ਨਾਲ ਮਿਕਸ ਕਰਕੇ ਪਿਆਈ ਚੱਲੋ। ਤੁਸੀਂ ਦੇਖਿਓ ਵੀਰੇ ਵੀ ਐਮੀਰੋਨ ਦਾ ਰਿਜ਼ਲਟ ਦੇਖੋ, ਬਹੁਤ ਘੈਂਟ ਰਿਜ਼ਲਟ ਨੇ ਐਮੀਰੋਨ ਦੇ। ਐਮਰ ਕੰਪਨੀ ਦੀ ਆਉਂਦੀ ਆ ਵੀਰੇ ਐਮੀਰੋਨ, ਤੇ ਇਹਨੂੰ ਪਾ ਰਹੇ ਹਾਂ ਆਪਾਂ, ਥੋੜ੍ਹੇ ਨਾਲ ਹੀ ਕਵਰ ਕਰ ਦਿੰਦਾ ਹੈਗਾ। ਹਾਈਟ ਮਿਣ ਲਿਓ, ਅੱਜ ਮਿਣ ਲਿਓ ਹਾਈਟ ਤੇ ਇੱਕ ਹਫ਼ਤੇ ਨੂੰ ਮਿਣ ਲਿਓ, ਤੁਹਾਨੂੰ ਦੱਸੂ ਵੀਰੇ ਕੱਟੀ। ਠੀਕ ਹੈ ਜੀ, ਵੱਛੀ ਵੀ ਕੱਟੀ ਵੀ। ਤੇ ਜਿਹੜੀਆਂ ਵੀਰੇ ਗਾਂ ਬੈਠੀਆਂ ਨੇ, ਨਹੀਂ ਉੱਠ ਰਹੀਆਂ, ਉਹਨਾਂ ਨੂੰ ਵੀਰੇ ਡੇਲੀ 100 ml ਐਮੀਰੋਨ, ਕਿਲੋ ਗੁੜ ਉਹ ਪਾ ਦਿਓ, ਗਾਵਾਂ ਉੱਠਣਗੀਆਂ ਵੀਰੇ। ਠੀਕ ਹੈ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਾਕੀ ਚੈਨਲ ਸਬਸਕ੍ਰਾਈਬ ਕਰ ਲਿਓ ਵੱਧ ਤੋਂ ਵੱਧ ਜੀ। ਠੀਕ ਹੈ, ਧੰਨਵਾਦ ਜੀ।